ਮਹੀਨਾ ਕੁ ਹੋਇਆ ਮੈਂ ਇੰਡੀਆ ਤੋਂ ਆਇਆ, ਤੇ ਜਦੋਂ ਏਅਰਪੋਰਟ ਤੋਂ ਘਰ ਨੂੰ ਜਾਂਦੇ ਸੀ ਉਦੋਂ ਵੀ ਦੇਖਣ ਨੂੰ ਮਿਲਿਆ, ਜਦੋਂ ਵਾਪਸ ਆਉਂਦੇ ਸੀ ਉਦੋਂ ਵੀ ਦੇਖਣ ਨੂੰ ਮਿਲਿਆ, ਆਮ ਵੀ ਦੇਖਣ ਨੂੰ ਮਿਲ ਜਾਂਦਾ, ਤੁਹਾਨੂੰ ਵੀ ਦੇਖਣ ਨੂੰ ਮਿਲਿਆ ਹੋਣਾ, ਬਹੁਤਿਆਂ ਨੂੰ ਦੇਖਣ ਨੂੰ ਮਿਲਿਆ ਹੋਣਾ ਕਿ ਜਿੰਨੇ ਵੀ ਟੋਲ ਪਲਾਜ਼ਾ ਨੇ ਉਹਨਾਂ ਤੇ ਖੁਸਰੇ ਖੜ੍ਹੇ ਹੁੰਦੇ ਆ। ਉਹ ਬੜੀ ਤਾੜੀ ਜਿਹੀ ਮਾਰ ਕੇ ਤੁਹਾਡੇ ਕੋਲ ਆਉਂਦੇ ਆ ਤੇ ਕਈ ਇੰਨੇ ਵਹਿਮੀ ਆ, ਉਹਨਾਂ ਨੂੰ ਚੀਜ਼ਾਂ ਵੀ ਲੈ ਕੇ ਦਿੰਦੇ ਆ। ਤੇ ਹੋਰ ਵੀ ਕਈ ਬਹੁਤ ਜ਼ਿਆਦਾ ਵਹਿਮੀ ਆ, ਉਹ ਕਹਿੰਦੇ ਵੀ ਇਹਨਾਂ ਦੇ ਹੱਥ ਲੱਗ ਜਾਣ ਸਾਨੂੰ ਜਾਂ ਕਿਸੇ ਚੀਜ਼ ਨੂੰ, ਜਾਂ ਸਾਨੂੰ ਅਸ਼ੀਰਵਾਦ ਮਿਲ ਜਾਵੇ ਤਾਂ ਸਾਡੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਇਹ ਉਹਨਾਂ ਦਾ ਕਹਿਣਾ ਤੇ ਉਹਨਾਂ ਦੀ ਸੋਚਣੀ ਆ ਉਹਨਾਂ ਲੋਕਾਂ ਦੀ, ਜਿਹੜੇ ਲੋਕ ਖੁਸਰਿਆਂ ਤੋਂ ਅਸ਼ੀਰਵਾਦ ਲੈਂਦੇ ਆ। ਜਿਹੜਾ ਸਾਡਾ ਪੰਜਾਬ ਆ, ਇਹ ਦਸਾਂ ਗੁਰੂਆਂ ਦੇ ਅਸ਼ੀਰਵਾਦ ਦੇ ਨਾਲ ਪਵਿੱਤਰ ਆ, ਜਿੱਥੇ ਨਾ ਤਾਂ ਵਹਿਮ ਭਰਮ ਹੋਣੇ ਚਾਹੀਦੇ, ਨਾ ਜਾਤਾਂ ਪਾਤਾਂ ਹੋਣੀਆਂ ਚਾਹੀਦੀਆਂ, ਨਾ ਊਚ ਨੀਚ ਹੋਣੀ ਚਾਹੀਦੀ ਆ। ਇਹ ਖੁਸਰੇ ਤਾਂ ਕਿਹੜੇ ਖੇਤ ਦੀ ਮੂਲੀ ਨੇ? ਐਵੇਂ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ, ਇਹਨਾਂ ਖੁਸਰਿਆਂ ਖਾਸਰਿਆਂ ਤੋਂ ਕੱਖ ਨਹੀਂ ਮਿਲਣਾ। ਉਹੀ ਜਿਹੜੇ ਚਾਰ ਪੈਸੇ ਤੁਸੀਂ ਇਹਨਾਂ ਖੁਸਰਿਆਂ ਨੂੰ ਦੇਣੇ ਜਾਂ ਕੋਈ ਚੀਜ਼ ਲੈ ਕੇ ਦੇਣੀ ਆ, ਉਹ ਕਿਸੇ ਆਪਣੇ ਪਿੰਡ ਦੀ ਕਿਸੇ ਗਰੀਬ ਧੀ ਨੂੰ ਜਾਂ ਗਰੀਬ ਕਿਸੇ ਬੱਚੇ ਨੂੰ ਦੇ ਦਿਓ। ਧਰਮ ਸਥਾਨ ਤੇ ਵੀ ਦੇਣ ਦੀ ਲੋੜ ਨਹੀਂ, ਬਹੁਤ ਬੜੇ ਬੜੇ ਧਰਮ ਸਥਾਨ ਬਣਾ ਲਏ ਅਸੀਂ, ਬਹੁਤ ਬੜੇ ਬੜੇ। ਜੇ ਕੁਝ ਕਰਨਾ, ਆਪਣੇ ਪਿੰਡ ਤੋਂ, ਆਪਣੇ ਘਰ ਤੋਂ ਸ਼ੁਰੂ ਕਰੋ। ਇਹਨਾਂ ਖੁਸਰਿਆਂ ਖਾਸਰਿਆਂ ਦੇ ਕੋਲ, ਇਹਨਾਂ ਵਹਿਮਾਂ ਭਰਮੀਆਂ ਲੋਕਾਂ ਦੇ ਕੋਲ, ਕਿਸੇ ਬਾਬਿਆਂ ਬੂਬਿਆਂ ਦੇ ਕੋਲ, ਕਿਸੇ ਜੋ ਹਵਾ ਹਵਾ ਆਉਂਦੀ ਆ, ਜੋ ਵਹਿਮਾਂ ਭਰਮਾਂ ਚ ਪਾਉਂਦੇ ਆ, ਕੋਈ ਇੱਟਾਂ ਨਾਲ ਜੋੜੀ ਜਾਂਦਾ, ਕੋਈ ਪੱਥਰਾਂ ਨਾਲ ਜੋੜੀ ਜਾਂਦਾ, ਇਹਨਾਂ ਦੇ ਕੋਲ, ਕਿਸੇ ਦੇ ਕੋਲ ਕੋਈ ਜਾਣ ਦੀ ਲੋੜ ਨਹੀਂ। ਆਪਣੇ ਪਿੰਡ ਦੇ ਵਿੱਚ ਦੇਖੋ, ਜਿਹੜਾ ਕੋਈ ਗਰੀਬ ਪਰਿਵਾਰ ਹੈਗਾ, ਉਸ ਗਰੀਬ ਪਰਿਵਾਰ ਦੀ ਧੀ ਨੂੰ ਜਾਂ ਉਸ ਦੇ ਬੱਚੇ ਨੂੰ ਕੁਝ ਦੇ ਦਿਓ। ਉਹ ਪਤਾ ਨਹੀਂ ਕਿੰਨੇ ਗੁਣਾ ਵੱਧ ਕੇ ਤੁਹਾਡੇ ਕੋਲ ਆਉਣਾ, ਕਿੰਨੇ ਗੁਣਾ ਵੱਧ ਕੇ। ਖੁਸਰੇ ਹੱਟੇ ਕੱਟੇ ਆ, ਇੱਥੇ ਬਾਹਰਲੀਆਂ ਕੰਟਰੀਆਂ 'ਚ ਵੀ ਹੈਗੇ ਆ ਖੁਸਰੇ। ਬਾਹਰਲੀਆਂ ਕੰਟਰੀਆਂ ਵੀ ਤੁਹਾਨੂੰ ਖੁਸਰੇ ਦੇਖਣ ਨੂੰ ਮਿਲੂਗੇ, ਪਰ ਇਹਨਾਂ ਨੂੰ ਇੱਧਰ ਖੁਸਰੇ ਨਹੀਂ ਕਹਿੰਦੇ, ਇਹਨਾਂ ਨੂੰ ਇੱਧਰ ਹੋਰ ਕੁਝ ਕਹਿੰਦੇ ਆ। ਇਹ ਕੰਮ ਕਰਦੇ ਨੇ, ਪੈਸੇ ਕਮਾਉਂਦੇ ਨੇ, ਬੜੀਆਂ ਬੜੀਆਂ ਜੌਬਾਂ ਤੇ ਵੀ ਨੇ ਕਈ। ਜੇ ਖੁਸਰਿਆਂ ਦੇ ਅਸ਼ੀਰਵਾਦ ਦੇ ਨਾਲ ਇਦਾਂ ਦੇ ਕੰਮ ਹੁੰਦੇ ਹੁੰਦੇ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਜਿਹੜੇ ਖੁਸਰੇ ਸੀ, ਇਹਨਾਂ ਨੇ ਵੀ ਅਸ਼ੀਰਵਾਦ ਦੇਣ ਲੱਗ ਪੈਣੀ ਸੀ ਲੋਕਾਂ ਨੂੰ। ਨਿਕਲੋ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ, ਕੱਖ ਨਹੀਂ ਰੱਖਿਆ ਹੋਇਆ। ਨਜ਼ਾਰੇ ਲਓ ਜ਼ਿੰਦਗੀ ਦੇ, ਕਿਸੇ ਦੀ ਮਦਦ ਕਰ ਦਿਓ, 10, 20, 50, 100 ਦੇ ਦਿਓ ਕਿਸੇ ਨੂੰ, ਕਿੰਨਾ ਤੁਹਾਨੂੰ ਆਪਣੇ ਆਪ ਤੇ ਸਕੂਨ ਮਿਲੂਗਾ। ਤੇ ਜਿਹਨੂੰ ਦਿੱਤੇ ਆ, ਉਹ ਕਿੰਨੀਆਂ ਅਸੀਸਾਂ ਦਊਗਾ ਤੁਹਾਨੂੰ, ਕਿੰਨੀਆਂ ਅਸੀਸਾਂ ਦਊਗਾ। ਰੱਬ ਰਾਖਾ।